ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਬਲੌਗ ਦੀ, ਅੱਜ ਦੇ ਦਿਨ ਦੀ। ਟਾਈਮ ਸਵਾ ਦਸ ਦਾ ਹੋ ਗਿਆ ਤੇ ਅਸੀਂ ਹੋ ਗਏ ਹਾਂ ਰੈਡੀ, ਮੈਂ ਤੇ ਜੋਵਨ। ਇੰਦਰਜੀਤ ਰੈਡੀ ਹੋ ਰਹੇ ਨੇ। ਅੱਜ ਇੰਦਰਜੀਤ ਵੀ ਸਾਡੇ ਨਾਲ ਕੰਪਨੀ ਕਰ ਲਈ ਉਹਨਾਂ ਨੇ, ਲੇਟ ਹੋ ਗਏ ਅੱਜ ਉਹ ਵੀ ਤੇ ਗਏ ਹੋਏ ਸੀ ਤਾਂ ਕਰਕੇ। ਸੋ ਕੱਪੜੇ ਇੰਨੇ ਜ਼ਿਆਦਾ ਪਾ ਲਏ ਨੇ ਕਿ ਬਲੌਗਿੰਗ ਕਰਨ ਦੇ ਲਈ ਬਾਂਹ ਵੀ ਨਹੀਂ ਉੱਪਰ ਉੱਠ ਰਹੀ, ਕਿਉਂਕਿ ਬਾਹਰ ਅੱਜ ਹਵਾ ਚੱਲਦੀ ਆ। ਇੰਦਰਜੀਤ ਨੇ ਦੱਸੀ ਆ ਮੈਨੂੰ ਇਹ ਗੱਲ ਕਿ ਬਾਹਰ ਹਵਾ ਚੱਲਦੀ ਆ, ਪਾ ਲਾ ਕੱਪੜੇ ਵੱਧ ਤੋਂ ਵੱਧ। ਹੁਣ ਬਾਂਹ ਵੀ ਨਹੀਂ ਉੱਪਰ ਉੱਠਦੀ ਹੈਗੀ। ਸੋ ਚਲੋ ਨੀਚੇ ਚੱਲਦੇ ਆ ਤੇ ਪਤਾ ਨਹੀਂ ਕੀ ਖੜਕੇ ਦੜਕੇ ਹੁੰਦੇ ਨੇ, ਨੀਚੇ ਜਾ ਕੇ ਦੇਖਦੇ ਆ ਅੱਜ ਦਾ ਕੰਮਕਾਰ। ਮੇਰੇ ਇੰਨੇ ਕੱਪੜੇ ਪਵਾਤੇ, ਤੁਸੀਂ ਕਿੰਨੇ ਪਾਏ? ਬਸ ਮੇਰੇ ਤਿੰਨ ਚਾਰ ਪਵਾਤੇ, ਬਾਂਹ ਵੀ ਨਹੀਂ ਹਿਲਦੀ ਹੈਗੀ। ਰੈਡੀ?
ਹੂੰ।
ਰੈਡੀ, ਚਲਿਏ। ਬਾਕੀ ਮੁੰਡੇ ਨਾ ਪੰਜ ਦਸ ਮਿੰਟ ਚ ਰੈਡੀ ਹੋ ਜਾਂਦੇ ਨੇ ਹਨਾ। ਮੈਂ ਜਿਉਂ ਸਵੇਰੇ ਅੱਠ ਵਜੇ ਤੋਂ ਲੱਗਦੀ ਆ ਪਹਿਲਾਂ ਤਾਂ ਸਲਾਹਾਂ ਕਰਦੇ ਕਰਦੇ। ਯਾਰ ਜੇ ਆਹ ਕੋਟ ਮੇਰਾ ਬਰਾਊਨ ਹੁੰਦਾ ਫਿਰ ਜ਼ਿਆਦਾ ਸੋਹਣਾ ਲੱਗਣਾ ਸੀ ਇੰਦਰਜੀਤ। ਚਲੋ ਕੋਈ ਨਹੀਂ। ਲਓ ਜੀ, ਆਪਣਾ ਫਰੂਟ ਟਾਈਮ ਹੋ ਗਿਆ। ਪਹਿਲਾਂ ਮੈਂ ਉੱਪਰੋਂ ਆ ਕੇ ਖਾਧੀ ਰੋਟੀ, ਹੁਣ ਫਰੂਟ ਟਾਈਮ ਵੀ ਹੋ ਗਿਆ। ਸਾਢੇ ਬਾਰਾਂ ਹੋ ਗਿਆ ਨਾ।
ਹਾਂਜੀ।
ਹੁਣ ਆਪਾਂ ਖਾਵਾਂਗੇ ਪਪੀਤਾ। ਇਹ ਪਪੀਤੇ ਦੀ ਹਿਸਟਰੀ ਬਹੁਤ ਲੰਬੀ ਆ। Thank God ਅੱਜ ਇਹਦਾ ਦਿਨ ਫਿਰ ਗਏ।
ਕਹਿੰਦਾ ਕਿੰਨੇ ਕਿੰਨੇ ਦਿਨ ਹੋ ਗਏ ਮੈਨੂੰ ਪੁੱਛਦੇ ਨਹੀਂ ਹੈਗੇ।
ਲਓ ਜੀ, ਹੁਣ ਟਾਈਮ ਹੋ ਗਿਆ ਆਪਣਾ ਮੋਮੋਜ਼ ਖਾਣ ਦਾ। ਆਪਾਂ ਕੀਤੇ ਸੀ ਮੋਮੋਜ਼ ਆਰਡਰ, ਆਪਾਂ ਨੇ ਅਰਸ਼ ਨੇ ਅਰਸ਼ ਤੋਂ ਕਰਵਾਏ ਸੀ। ਹੁਣ ਖਾਈਏ ਆਪਾਂ ਟੇਸਟੀ ਟੇਸਟੀ ਮੋਮੋਜ਼। ਨਵਾਂ ਸੋਫਾ ਰੈਡੀ ਹੋਇਆ। ਪਤਾ ਨਹੀਂ ਜਨਰੇਟਰ ਦੀ ਆਵਾਜ਼ ਵਿੱਚ ਜ਼ਿਆਦਾ ਆ ਰਹੀ ਆ ਜਾਂ ਮੇਰੀ ਆਵਾਜ਼ ਜ਼ਿਆਦਾ ਆ ਰਹੀ ਆ। ਆਰਡਰ ਤੇ ਬਣਾਇਆ ਆਪਾਂ ਨੇ ਇਹ ਵਾਲਾ ਸੋਫਾ ਤੇ ਪ੍ਰਾਈਸ ਹੈਗਾ ਇਸ ਦਾ ਪੰਜਾਹ ਹਜ਼ਾਰ। ਇਹ ਗਿਆਰਾਂ ਸੀਟਰ ਆ ਜਾਂਦਾ ਸੋਫਾ ਵਿਦ ਸਾਢੇ ਤਿੰਨ ਬਾਈ ਸਾਢੇ ਤਿੰਨ ਦਾ ਟੇਬਲ। ਲਓ ਵੀ, ਆਪਣਾ ਤਾਂ ਟਾਈਮ ਹੋ ਗਿਆ ਛੁੱਟੀ ਦਾ, ਸਵਾ ਛੇ ਦਾ ਆਪਣਾ ਹੋ ਗਿਆ, ਜਾਣੀ ਇੰਦਰਜੀਤ ਹਜੇ ਰਹਿੰਦਾ। ਸੋ ਚਲੋ ਆਪਾਂ ਚੱਲੀਏ ਉੱਪਰ। ਜੋਵਨ, ਟੇਬਲ ਤੋਂ ਲੱਤਾਂ ਨੀਚੇ ਪੁੱਤਰ।
ਅੱਜ ਦੋ ਲਾਈਟਾਂ ਹੋ ਗਈਆਂ ਖਰਾਬ।
ਸੋ ਚਲੋ ਚੱਲੀਏ। ਦੋ ਲਾਈਟਾਂ ਨਹੀਂ, ਬਹੁਤ ਜ਼ਿਆਦਾ ਕੁਝ ਖਰਾਬ ਹੋ ਗਿਆ ਅੱਜ ਜਨਰੇਟਰ ਦੇ ਅਪ ਡਾਊਨ ਦੀ ਵਜ੍ਹਾ ਨਾਲ। ਦੋ ਤਿੰਨ ਚੀਜ਼ਾਂ ਖਰਾਬ ਹੋ ਗਈਆਂ। ਚੱਲੀਏ, ਚਲੋ।
ਚੱਲੀਏ।
ਪਾਪਾ ਕਿੱਥੇ ਨੇ? ਮੈਂ ਚਾਬੀ ਫੜਾ ਕੇ ਜਾਣੀ ਆ ਉਹਨਾਂ ਨੂੰ। ਨੋ, ਆਹ ਦੇਖ ਕਬੂਤਰ ਕਿੱਥੇ ਬੈਠੇ, ਘਰ ਬਣਾਇਆ ਹੋਇਆ ਉਹਨਾਂ ਨੇ। ਆ ਬਾਂਦਰ।
ਲਓ ਜੀ, ਟਾਈਮ ਹੋ ਗਿਆ ਸਵਾ ਦਸ ਦਾ ਤੇ ਬੱਚੇ ਹੁਣ ਗਏ ਨੇ ਆਪਣੇ ਰੂਮ ਦੇ ਵਿੱਚ ਸੌਣ ਦੇ ਲਈ। ਕਾਫੀ ਸਾਰੀ ਤਹਿਲ ਫਹਿਲ ਕਰਕੇ, ਕਿਉਂਕਿ ਜੋਬਨ ਤਾਂ ਹੁਣ ਬਹੁਤ ਜ਼ਿਆਦਾ ਸ਼ਰਾਰਤੀ ਹੋ ਗਿਆ ਛੁੱਟੀਆਂ ਦੇ ਵਿੱਚ ਘਰ ਰਹਿ ਕੇ। ਤੇ ਮੰਮੀ ਕੋ ਵੀ ਛੱਡਿਆ ਸੀ ਆਪਾਂ ਥੋੜੇ ਦਿਨ, ਤੇ ਉੱਥੇ ਮੰਮੀ ਕਹਿੰਦੇ ਇਹਦੀ ਬਹੁਤ ਜ਼ਿਆਦਾ ਰਾਖੀ ਆ ਕਿ ਇਹ ਤਾਂ ਇੱਕ ਬੰਦਾ ਪਿੱਛੇ ਹੀ ਰਹਿਣਾ ਪੈਂਦਾ, ਭੱਜਦਾ ਨੱਠਦਾ ਬਹੁਤ ਆ, ਉਹਨੂੰ ਇਹ ਨਹੀਂ ਪਤਾ ਹੈਗਾ ਕਿ ਕਿੱਥੋਂ ਉਹਨੇ ਸੱਟ ਖਾ ਲੈਣੀ ਆ, ਬਹੁਤ ਜ਼ਿਆਦਾ ਸ਼ਰਾਰਤਾਂ ਕਰਦਾ। ਸੋ ਸਾਰਾ ਹੁਣ ਰੂਮ ਅਪਸੈਟ ਜਿਹਾ ਕਰ ਗਿਆ, ਹੁਣ ਸਾਰਾ ਸੈਟਿੰਗ ਕਰਨੀ ਪੈਣੀ ਆ ਥੋੜੀ ਜੀ, ਕਿਉਂਕਿ ਇਦਾਂ ਵਧੀਆ ਵੀ ਨਹੀਂ ਲੱਗਦਾ ਹੈਗਾ। ਸੋ ਚਲੋ ਜੀ, ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਐਂਡਿੰਗ, ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਔਰ ਅਸੀਂ ਕੋਸ਼ਿਸ਼ ਕਰਾਂਗੇ ਇਸ ਸਾਲ ਦੇ ਵਿੱਚ ਕੁਝ ਨਵੀਂ ਜੀ ਪਲੈਨਿੰਗ ਕਰਨ ਦੀ ਤੇ ਕੁਝ ਨਵਾਂ ਨਵਾਂ ਜਿਹਾ ਲੈ ਕੇ ਆਈਏ। ਸੋ ਉਸ ਦੇ ਲਈ ਜਦ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤੇ ਅਗਰ ਆਪਣੇ ਪੱਚੀ ਸੌ ਸਬਸਕ੍ਰਾਈਬਰ ਹੋ ਜਾਂਦੇ ਆ ਤਾਂ ਆਪਾਂ ਉਸ ਤੋਂ ਬਾਅਦ ਫਿਰ ਅਪਡੇਟ ਹੋਰ ਜਿਹੜੀ ਨਿਊ ਹੈ, ਜਿਹੜੀ ਸਾਡੀ ਪਲੈਨਿੰਗ ਚੱਲ ਰਹੀ ਆ, ਉਹ ਵਾਲੀ ਅਪਡੇਟ ਕਰਾਂਗੇ। ਸੋ ਚਲੋ ਜੀ, ਇਸ ਦੇ ਨਾਲ ਹੀ ਕਰੀਏ ਐਂਡਿੰਗ, ਔਰ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। Thank you, good night.